ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਪੰਨੂ ਫਾਰਮ ਵਿੱਚ ਸਾਰੇ ਵੀਰਾਂ ਦਾ ਬਹੁਤ ਬਹੁਤ welcome ਹੈ ਜੀ। ਅੱਜ ਦੀ ਵੀਡੀਓ 'ਚ ਤੁਹਾਨੂੰ ਸੂਈ ਸਵਾਈ ਗਾਂ ਵਿਖਾਉਣੀ ਹੈ, ਸੱਜਰ ਟੌਪ ਕਲਾਸ ਵੀਰ ਤੋਂ ਤੇ ਬਿਲਕੁਲ ਹੀ ਜਾਇਜ਼ ਰੇਟ ਤੇ। ਆਓ ਵੀਰ ਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਜੀ?
ਵਧੀਆ ਵੀਰ ਜੀ, ਵਧੀਆ, ਤੁਸੀਂ?
ਠੀਕ ਆ, ਅੱਜ ਸੱਜਰ ਲੈਣ ਦੀ ਜੇ?
ਸੱਜਰ ਸੂਈ ਵੀਰ ਜੀ, ਇਹ ਲਿਆਂਦੀ ਤੇ ਗੱਭਣ ਹੀ।
ਹਾਂਜੀ।
ਲਿਆਂਦੀ ਤੇ ਗੱਭਣ ਹੀ ਵੀਰ ਜੀ, ਹਿਲਾਰਿਆਂ ਨਾਲ ਗੱਡੀ ਜਾਣ ਕੇ ਸੂਪੀ ਆ।
ਠੀਕ ਆ, ਵੀਰਾਂ ਦਾ ਸੱਤ ਅੱਠ ਦਿਨ ਉਸ ਤਰ੍ਹਾਂ ਖੜਨੇ ਸੀ ਇਹਨੇ ਤੇ ਪਹਿਲਾਂ ਸੂਪੀ ਆ, ਤੇ ਹੁਣ ਬੋਲਾ ਇਹਦੇ ਕੋਲ ਕਿੰਨਾ ਕੁ ਹੋਊਗਾ?
ਭਾਜੀ ਬੋਲਾ ਸੱਤ ਅੱਠ ਕਿਲੋ ਹੋਣਾ।
ਬੋਲਾ ਸੱਤ ਅੱਠ ਕਿਲੋ, ਦਸ ਬਾਰਾਂ ਕਿਲੋ ਇਹਦਾ ਮਤਲਬ ਭਰੀ ਜਾਊਗੀ ਕਿ।
ਭਰੀ ਜਾਣਾ ਇਹ ਵੀਰ ਜੀ, ਦੋ ਚਾਰ ਦਿਨ ਖਾ ਪੀ ਕੇ ਵੱਛੀ ਦੇ ਦਿਨ ਦੁਨ ਪੂਰੇ ਹੋਏ ਤੇ ਗਾਈ ਆਖੂਗੀ ਮੈਂ ਹੈਗੀ ਥੱਲੇ ਪੂਰੀ ਬਣੂਗੀ।
ਠੀਕ ਆ, ਇਹਦਾ ਬੱਚਾ ਵਿਖਾ ਦਈਏ।
ਹਾਂਜੀ। ਇਹ ਸੂਪੀ ਆ ਵੀਰ ਜੀ, ਆ ਉਹ ਵੀ ਸੂਪੀ ਜਾਣ ਕੇ।
ਆ ਜੇ ਵੀਰ ਜੀ ਇਹਦਾ ਬੱਚਾ ਬੱਜਾ ਆ ਜੇ, ਨਾੜੂ ਨੂੜੂ ਨਾਲ ਜੇ ਵੇਖ ਲਓ।
ਆਹੋ, ਹਿਲਾ ਰਿਆ ਗੱਡੀ ਨਾਲ।
ਬੱਚਾ ਇਹਦਾ ਵੀਰ ਨੇ ਵੀਡੀਓ 'ਚ ਵਿਖਾਤਾ ਆ ਤੇ ਬਿਲਕੁਲ ਹੀ ਵਧੀਆ ਬੱਚਾ ਆ। ਤੇ ਵੀਰ ਜੀ ਤੋਰ ਦਿਓ ਇਹਨੂੰ ਮਾੜੀ ਜੀ।
ਇਹ ਵੀਰ ਜੀ ਨੱਕ ਕੱਢੀ ਥੋੜੀ ਕਲਿਆਰੇ ਦੀ ਨਾ ਔੜ ਕਰਦੀ ਜੇ।
ਠੀਕ ਆ।
ਹਾਂਜੀ।
ਆ ਬੱਚੇ ਦਾ ਕਰਦੀ ਥੋੜਾ, ਬੱਚਾ ਅੰਦਰ ਵੱਜਾ ਨਾ।
ਇੱਕ ਕਲਿਆਰੇ ਦੀ ਔੜ ਕਰਦੀ ਆ।
ਠੀਕ ਆ, ਲੈ ਜਾਓ ਲੈ ਜਾਓ। ਥੋੜਾ ਜਿਹਾ ਬੱਚੇ ਦਾ ਜ਼ਿਆਦਾ ਕਰਦੀ, ਬੱਚੇ ਦਾ ਫਿਰ ਲੈ ਜਾਓ। ਆਹ ਵੇਖ ਲਓ, ਬੱਚੇ ਦੇ ਕੋਲ ਹੀ ਬਿਲਕੁਲ ਆ ਗਈ, ਬੱਚੇ ਦਾ ਬਿਲਕੁਲ ਜ਼ਿਆਦਾ ਕਰਦੀ ਆ ਬੱਚਾ ਜੀ। ਲੈ ਜਾਓ, ਬੰਦ ਹੋ ਵੀਰ ਜੀ। ਚੱਡੇ ਦੀਆਂ ਸਫਾਈਆਂ ਸਫੂਈਆਂ ਬਹੁਤ ਜ਼ਿਆਦਾ ਵੇਖੋ, ਬਿਲਕੁਲ ਕੱਲਾ ਕੱਲਾ ਥਣ ਲੱਗਾ। ਤੇ ਵੀਰ ਜੀ ਕੀ ਰੱਖਣਾ ਜੇ ਇਹਦਾ ਮੁੱਲ?
ਮੈਂ ਨਾ ਵੀ ਇਹ ਵੀ ਦੋ ਚਾਰ ਦਿਨ ਗਾਂ ਸੈੱਟ ਹੋ ਗਈ ਤੇ ਗਾਂ ਪੰਤਾਲੀ ਹਜ਼ਾਰ ਦੀ ਵਿਕੂਗੀ, ਰੰਗ ਬਾਜ ਆ।
ਠੀਕ ਹੈ, ਪੈਂਤਾਲੀ ਦੀ ਰੰਗ ਬਾਜ ਆ। ਆ ਘਰ ਰੱਖਣ ਨੂੰ ਵਧੀਆ ਐ, ਬਿਲਕੁਲ ਛੋਟਾ ਜਿਹਾ ਕੱਦ ਆ, ਦਰਮਿਆਨਾ ਜਿਹਾ। ਤੇ ਦੱਸਿਓ ਵੀਰ ਜੀ ਮੁੱਲ।
ਹੁਣ ਵੀਰ ਜੀ ਬਿਲਕੁਲ ਜਾਇਜ਼ ਦੇ ਦਾਂਗੇ।
ਹਾਂਜੀ।
ਇਹ ਏਡੀ ਗਾਈ ਨੇ ਬਾਰਾਂ ਤੇਰਾਂ ਕਿਲੋ ਦੁੱਧ ਦੇ ਵਿੱਚ ਕੀ ਆਂਦਾ ਵਾ।
ਠੀਕ ਆ,
ਹਾਂਜੀ, ਘਰ ਚੋਂ ਨੂੰ ਬੜੀ ਵਧੀਆ ਦੇ ਦਈਏ ਵੀਰ ਜੀ ਬਤਾਲੀ ਹਜ਼ਾਰ ਦੀ,
ਕਰ ਦੋ ਵੀਰ ਜੀ ਮਾਣ।
ਚਾਲੀ ਦੇ ਦਈਏ ਫਿਰ ਪੂਰੇ ਦੀ।
ਨਹੀਂ ਹੋਰ ਛੱਡੋ,
ਤੁਸੀਂ ਦੱਸੋ।
ਮੈਂ ਨਾ ਦੋ ਹਜ਼ਾਰ ਹੋਰ ਛੱਡ ਦੋ।
ਤੇ ਨਹੀਂ ਛੱਡਦਾ ਸੈਂਤੀ ਹਜ਼ਾਰ ਦੀ।
ਠੀਕ ਹੈ, ਸੈਂਤੀ ਹਜ਼ਾਰ ਦੀ, ਛੱਤੀ ਦੀ ਕਰ ਦਈਏ ਮੈਂ ਨਾ।
ਹਾਂਜੀ, ਦੇ ਦਾਂਗੇ ਵੀਰ ਜੀ। ਹੁਣ ਇਹਦਾ ਕੋਈ ਨਾ ਕਰੇ ਵੀਰ ਜੀ, ਛੋੜ ਛੱਪਾ ਹੀ ਹੋਣਾ
ਠੀਕ ਹੈ, ਛੋੜ ਛੱਪਾ ਹੀ ਹੋਣਾ। ਆ ਵੇਖ ਲਓ ਵੀਰ ਨੇ ਰੇਟ ਜਾਇਜ਼ ਕਰਤਾ, ਸੱਜਰ ਗਾਂ ਵੀਰਾਂ ਦਾ ਛੱਤੀ ਹਜ਼ਾਰ ਦੀ ਹੋ ਜੂਗੀ। ਫੋਨ ਉਹ ਲਾਇਓ ਜਿਹੜਾ ਛੋੜ ਛੱਪਾ ਹੀ ਹੋਣਾ ਜੀ ਵੀਰ ਜੀ। ਆ ਵੇਖ ਲਓ, ਪੰਡਾਂ ਹੀ ਪਾਈਆਂ।
ਆਪਣੀ ਵੀਰ ਜੀ। ਕੋਈ ਰੰਗ ਠੰਡੀ ਸੀਲ ਆ।
ਠੀਕ ਹੈ, ਤੇ ਆਪਣਾ ਨਾਮ ਐਡਰੈਸ ਬੋਲ ਦਿਓ ਵੀਰ ਜੀ।
ਹਾਂਜੀ। ਨਾ ਸੰਦੀਪ ਸਿੰਘ, ਪਿੰਡ ਮਨਮਨਾਣੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦੇ ਨੇੜੇ ਫਤਿਹਗੜ੍ਹ ਚੂੜੀਆਂ। ਮੋਬਾਈਲ ਨੰਬਰ ਸਤਾਨਵੇਂ ਸੋਲਾਂ ਪਚਾਸੀ ਹਜ਼ਾਰ ਪੈਂਤੀ ਜੀ।
ਠੀਕ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।